ਰਹੇ ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦਿਓ। ਦੇਖੋ, ਜਿਹੜੀ ਅਸੀਂ ਵੀਡੀਓ ਤੁਹਾਨੂੰ ਇਹ ਦਿਖਾ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਦਿਖਾ ਰਹੇ ਹਾਂ। ਮੈਨੂੰ ਹੁਣੇ-ਹੁਣੇ ਇੱਕ, ਮੈਂ ਬੱਚਿਆਂ ਨੂੰ ਆਪਣਿਆਂ ਨੂੰ ਟਿਊਸ਼ਨ ਪੜ੍ਹਾ ਰਿਹਾ ਸੀਗਾ, ਸਾਇੰਸ ਤੇ ਮੈਥ ਕਰਵਾ ਰਿਹਾ ਸੀ, ਤੇ ਮੈਨੂੰ ਇਨ ਬਿਟਵੀਨ ਅਚਨਚੇਤ ਇੱਕ ਫੋਨ ਆਇਆ ਤੇ ਬੱਚੇ ਕਹਿੰਦੇ ਵੀ ਜੀ ਇਹ ਬਾਹਰਲਾ ਕੋਈ ਫੋਨ ਲੱਗਦਾ, ਵੀ ਤੁਸੀਂ ਚੱਕ ਲਓ। ਜਦੋਂ ਮੈਂ ਇਹ ਫੋਨ ਚੱਕਿਆ ਤਾਂ ਉਹ ਫੋਨ ਦੇ ਉੱਤੇ ਉਹ ਮੈਨੂੰ ਬੰਦਾ ਇਹ ਕਹਿਣ ਲੱਗ ਗਿਆ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਅਸੀਂ ਸਾਰਾ ਚੈਨਲ ਦੇ ਰਾਹੀਂ ਦਿਖਾਵਾਂਗੇ ਕਿ ਤੁਸੀਂ ਮੈਨੂੰ ਪਹਿਚਾਣਿਆ ਨਹੀਂ। ਮੈਂ ਕਿਹਾ ਜੀ ਨਹੀਂ, ਮੈਂ ਤੁਹਾਨੂੰ ਪਹਿਚਾਣਿਆ ਨਹੀਂ। ਕਹਿੰਦਾ ਦੇਖੋ ਜੀ, ਤੁਸੀਂ ਹੁਣ ਭੁੱਲ ਗਏ ਫਲਾਨਾ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਉਹਨੇ ਕੀਤੀਆਂ। ਮੈਂ ਕਿਹਾ ਯਾਰ ਭੁੱਲ ਤਾਂ ਨਹੀਂ ਸਕਦੇ, ਵੀ ਤੂੰ ਲਖਵਿੰਦਰ ਬੋਲਦਾ। ਮੈਂ ਜਾਣ ਕੇ ਇਹ ਗੱਲ ਇੱਥੇ ਕਹੀ ਵੀ ਤੂੰ ਲਖਵਿੰਦਰ ਬੋਲਦਾ, ਤਾਂ ਜੋ ਕਿ ਗੱਲਬਾਤ ਨੂੰ ਅੱਗੇ ਵਧਾਇਆ ਜਾ ਸਕੇ। ਮੈਂ ਇੱਥੇ ਇਹ ਸਾਰੇ ਸਾਡੇ ਭੈਣ ਭਰਾਵਾਂ ਨੂੰ, ਸਾਡਾ ਚੈਨਲ ਦੇਖਣ ਵਾਲਿਆਂ ਨੂੰ ਇਹ ਨਿਮਰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ ਭਰਾਵੋ, ਤੁਹਾਡੀ ਬਹੁਤ ਮਿਹਨਤ ਦੇ ਪੈਸੇ ਨੇ। ਤੁਸੀਂ ਦਿਨ ਰਾਤ ਕਰਕੇ ਮਿਹਨਤ ਕਰਦੇ ਹੋ, ਪੈਸੇ ਕਮਾਉਂਦੇ ਹੋ, ਆਪਣੇ ਬੱਚਿਆਂ ਨੂੰ ਪਾਲਦੇ ਹੋ, ਆਪਣੇ ਪਰਿਵਾਰ ਨੂੰ ਪਾਲਦੇ ਹੋ, ਤੇ ਤੁਹਾਡੇ ਅੱਗੇ ਸੁਨਹਿਰੀ ਭਵਿੱਖ ਦੇ ਸੁਪਨੇ ਨੇ ਜਿਹੜੇ ਤੁਸੀਂ ਆਪਣੇ ਸਾਕਾਰ ਕਰਨੇ ਨੇ। ਪਰ ਅੱਜ ਸਮਾਜ ਦੇ ਵਿੱਚ ਚੱਲ ਰਹੇ ਇਸ ਤਰ੍ਹਾਂ ਦੇ ਫਰਾਡ ਤੋਂ ਤੁਹਾਨੂੰ ਵੱਡੇ ਲੈਵਲ ਦੇ ਉੱਤੇ ਬੜਾ ਦਿਮਾਗ ਲਾ ਕੇ, ਬੜੀ ਸਹਿਣਸ਼ੀਲਤਾ ਦੇ ਨਾਲ ਆਪਣੇ ਆਪ ਨੂੰ ਬਚਾਉਣਾ ਹੋਵੇਗਾ। ਇਸ ਤਰ੍ਹਾਂ ਦੇ ਫਰਾਡ ਨੇ ਜਿਹੜੇ, ਦੇਖੋ ਮੇਰੇ ਤੋਂ ਪੈਸੇ ਨੂੰ ਕਹਿ ਰਿਹਾ ਸੀਗਾ, ਇਨ ਦਾ ਐਂਡ ਮੈਂ ਗੱਲਾਂ ਬਾਤਾਂ ਕੀਤੀਆਂ, ਉਹਨੂੰ ਅਹਿਸਾਸ ਨਹੀਂ ਹੋਣ ਦਿੱਤਾ। ਇਹ ਤਾਂ ਕਰਕੇ ਇਸ ਤਰ੍ਹਾਂ ਦੀ ਵੀਡੀਓ ਤੇ ਕਵਰਿੰਗ ਕੀਤੀ ਜਾ ਰਹੀ ਸੀਗੀ ਔਨ the spot ਕਿ ਅਸੀਂ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਸਮਾਜ ਨੂੰ ਜਾਗਰੂਕ ਕਰ ਸਕੀਏ। ਹੁਣ ਮੈਂ ਤੁਹਾਨੂੰ ਇਹ ਨੰਬਰ ਦੇ ਰਿਹਾ ਜਿਹੜੇ ਨੰਬਰ ਤੋਂ ਮੈਨੂੰ ਇਹ ਕਾਲ ਆਈ ਆ, ਸਰਦਾਰ ਲਖਵਿੰਦਰ ਸਿੰਘ ਜੀ, ਜਿਹੜਾ ਕਿ ਮੇਰਾ ਭਤੀਜਾ ਬਣਾਇਆ। ਫਿਰ ਮੈਂ ਉਹਨੂੰ ਤੇ ਭਤੀਜਾ ਬਣਾ ਕੇ ਬੜੇ ਪਿਆਰ ਦੇ ਨਾਲ ਤੇ ਬੜੇ ਲਹਿਜੇ ਦੇ ਨਾਲ ਗੱਲਾਂ ਕਰੀਆਂ। ਉਹ ਤੁਸੀਂ ਹੁਣ Desh Duniya ਚੈਨਲ ਤੋਂ ਚਲਾਈ ਹੋਈ ਵੀਡੀਓ ਦੇ ਵਿੱਚ ਨਾਲ ਦੇਖੋਗੇ ਵੀ ਕਿਸ ਤਰ੍ਹਾਂ ਗੱਲਾਂ ਨੇ ਜਿਹੜੀਆਂ ਉਹਦੇ ਨਾਲ ਕੀਤੀਆਂ ਗਈਆਂ ਨੇ। ਇਸ ਤਰ੍ਹਾਂ ਦੇ ਫੋਨ ਭਰਾਵੋ, ਮੇਰੇ ਸਟੂਡੈਂਟੋ, ਮੇਰੀਆਂ ਭੈਣੋ, ਮੇਰੇ ਬਜ਼ੁਰਗੋ, ਇਸ ਤਰ੍ਹਾਂ ਦੇ ਜਿਹੜੇ ਫੋਨ ਨੇ ਉਹ ਤੁਹਾਨੂੰ ਵੀ ਆ ਸਕਦੇ ਨੇ। ਇਹ ਵੱਡੇ ਫਰੋਡੀ ਲੋਕ ਨੇ ਜਿਹੜੇ ਕਿ ਮਤਲਬ ਸਮਾਜ ਦੇ ਅਸੀਂ ਇਹਨਾਂ ਨੂੰ ਨੈਗੇਟਿਵ ਅਨਸਰ ਕਹਾਂਗੇ, ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਫਿਲਾਸਫੀ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੋਂ ਤਾਂ ਇਹ ਬਹੁਤ ਦੂਰ ਨੇ।
ਇਹ ਇਸ ਤਰ੍ਹਾਂ ਦੀਆਂ ਠੱਗੀਆਂ ਦਾ ਸਿਲਸਿਲਾ ਇਹਨਾਂ ਨੇ ਮਤਲਬ ਚਲਾਇਆ ਹੋਇਆ। ਜਿਹੜਾ ਇਹ ਨੰਬਰ ਤੋਂ ਫੋਨ ਆਇਆ, ਮੈਂ ਇਹ ਫੋਨ ਨੂੰ ਇਸ ਜਿਹੜਾ ਕਰਨਾ ਚਾਹੁੰਦਾ ਜਨਤਕ ਤੌਰ ਤੇ, ਤਾਂ ਜੋ ਕਿ ਕਿਸੇ ਜੇ ਹੋਰ ਭੈਣ ਭਰਾ ਨੂੰ ਵੀ ਇਹ ਫੋਨ ਆਉਂਦਾ ਹੈ ਤਾਂ ਇਹਦੀ ਬੰਦੇ ਦੀ ਚੰਗੀ ਰੇਲ ਬਣਾਈ ਜਾਵੇ। ਮੈਂ ਤਾਂ ਰੇਲ ਨਹੀਂ ਬਣਾਈ, ਪਰ ਮੈਂ ਤੁਹਾਤੋਂ ਜ਼ਰੂਰ ਉਮੀਦ ਕਰਦਾ ਕਿ ਬੰਦਿਆਂ ਦੀਆਂ ਇਹਨਾਂ ਦੀਆਂ ਤੁਸੀਂ ਚੰਗੀ ਤਰ੍ਹਾਂ ਰੇਲਾਂ ਬਣਾਓ। ਇਹ ਨੰਬਰ ਆ ਜੀ ਤਿੰਨ ਸੌ ਛੱਬੀ ਦੋ ਸੌ ਅਠਤਾਲੀ ਤਿਰਾਸੀ ਇਕਹੱਤਰ। ਮੈਂ ਦੁਬਾਰਾ ਫੇਰ ਬੋਲਦਾ, ਬੱਤੀ ਬਾਹਠ ਅਠਤਾਲੀ ਤਿਰਾਸੀ ਇਕਹੱਤਰ। ਤੇ ਮੈਂ ਕੈਮਰਾਮੈਨ ਨੂੰ ਜ਼ਰੂਰ ਆਖਾਂਗਾ ਕਿ ਇਹ ਨੰਬਰ ਨੂੰ ਜ਼ਰੂਰ ਜ਼ੂਮ ਕਰਕੇ ਨੇੜੇ ਆ ਕੇ ਨੰਬਰ ਦਿਖਾਇਆ ਜਾਵੇ। ਇਹ ਫੋਨ ਨੰਬਰ ਆ ਜੀ, ਜਿਹਤੋਂ ਮਤਲਬ ਤੁਹਾਨੂੰ ਇਸ ਤਰ੍ਹਾਂ ਦੀ ਫਰਾਡ ਕਾਲ ਆ ਸਕਦੀ ਹੈ, ਬਚਣਾ ਇਹਨਾਂ ਕਾਲਾਂ ਤੋਂ। ਸੋ ਮੈਂ ਸਾਰਿਆਂ ਨੂੰ ਫਿਰ ਨਿਮਰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫਰੋਡੀ ਕਾਲਾਂ ਆ ਰਹੀਆਂ ਨੇ, ਸਾਡਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਨਾਂ ਲੋਕਾਂ ਦੇ ਉੱਤੇ ਨਕੇਲ ਪਾਈ ਜਾਵੇ, ਤਾਂ ਜੋ ਕਿ ਜਿਹੜੇ ਸਾਡੇ ਲੋਕੀ ਨੇ, ਜਿਹੜੇ ਆਪਣੀ ਸਖਤ ਮਿਹਨਤ ਦੇ ਨਾਲ ਪੈਸੇ ਕਮਾ ਰਹੇ ਨੇ, ਉਹ ਇਹਨਾਂ ਫਰੋਡੀ ਲੋਕਾਂ ਦੇ ਉੱਤੋਂ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ, ਠੀਕ ਹੋ?
ਹਾਂ, ਠੀਕ ਠਾਕ। ਮੈਂ ਪਹਿਚਾਣਿਆ ਨਹੀਂ ਤੁਹਾਨੂੰ।
ਮਰਜ਼ੀ ਆ ਮਹਾਰਾਜ ਤੁਹਾਡੀ, ਕਹਿੰਦੇ ਪਛਾਣਿਆ ਨਹੀਂ, ਬਾਹਰੋਂ ਬੋਲਦਾ ਆ।
ਅੱਛਾ, ਲਖਵਿੰਦਰ।
ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਉਹ ਯਾਰ ਲਖਵਿੰਦਰ, ਤੇਰੀ ਆਵਾਜ਼ ਨੂੰ ਕੀ ਹੋ ਗਿਆ ਮਿੱਤਰ? ਇੱਥੇ ਤਾਂ
ਮੈਂ ਬਾਹਰ ਜਾ ਕੇ ਤਾਂ ਬੰਦੇ ਬਦਲ ਜਾਂਦੇ ਆ, ਤੁਹਾਨੂੰ ਤੇ ਆਵਾਜ਼ 'ਚ ਹੀ ਫਰਕ ਲੱਗੀ ਜਾਂਦਾ ਆ।
ਹਾਂ ਹਾਂ ਹਾਂ। ਅੱਛਾ, ਹੋਰ ਦੱਸੋ, ਠੀਕ ਆ ਪਰਿਵਾਰ, ਸਿਹਤ ਵਧੀਆ ਲਖਵਿੰਦਰ?
ਹੋਰ ਕਿਰਪਾ ਮਾਲਕ ਦੀ, ਸਭ ਠੀਕ ਠਾਕ ਹੈ, ਤੁਸੀਂ ਸੁਣਾਓ?
ਹੂੰ, ਬੜਾ ਮਿਸ ਕਰਦੇ ਆ ਯਾਰ ਸਾਰੇ ਤੈਨੂੰ ਇੱਥੇ, ਚਾਚੇ ਤਾਏ ਸਾਰੇ ਮਿਸ ਕਰਦੇ ਆ ਸਾਰੇ।
ਤੇ ਮੈਂ ਕਿਹਾ ਬੰਦਾ ਫੋਨ ਵੀ ਲਾ ਲੇ, ਤੁਸੀਂ ਤਾਂ ਫੋਨ ਹੀ ਨਹੀਂ ਕਰਦੇ।
ਹੂੰ। ਫੋਨ ਤੈਨੂੰ ਪਤਾ ਹੀ ਆ, ਕੰਮ ਕਾਰਾਂ ਦੇ ਵਿੱਚ ਕਈ ਵਾਰ ਐ ਹੋ ਜਾਂਦਾ ਰਾਜੇ, ਹੋਰ ਤਾਂ ਨਹੀਂ ਕੋਈ ਗੱਲ।
ਚਲੋ ਹੋਰ ਸੁਣਾਓ ਕਿਵੇਂ ਚੱਲ
ਵਧੀਆ ਵਧੀਆ ਵਧੀਆ। ਹੋਰ ਦੱਸੋ ਕਿਵੇਂ ਯਾਦ ਕਰਨਾ ਹੋਇਆ?
ਵਧੀਆ, ਹੋਰ ਕੰਮ ਕਾਰ?
ਕੰਮ ਠੀਕ ਆ ਲਖਵਿੰਦਰ, ਵਧੀਆ ਵਧੀਆ।
ਹਾਂਜੀ।
ਕੰਮ ਉਹੀ ਕਰਦੇ ਆ ਜਿਹੜਾ ਰਾਜੇ ਪਹਿਲਾਂ ਕਰਦੇ ਸੀਗੇ, ਆਹੀ ਆ।
ਚਲੋ ਹੋਰ ਤੇ ਸਭ ਠੀਕ ਠਾਕ ਆ ਨਾ ਇੱਧਰ?
ਹਾਂ ਹਾਂ ਹਾਂ, ਹੋਰ ਹੁਕਮ ਕਰੋ।
ਵੈਸੇ ਹੀ ਫੋਨ ਲਾਇਆ ਸੀ, ਮੈਂ ਕਿਹਾ ਥੋੜੇ ਦਿਨਾਂ ਤੱਕ ਲਾਉਣਾ ਹੈ ਚੱਕਰ, ਹਾਲ ਚਾਲ ਤੁਹਾਨੂੰ ਪੁੱਛ ਲੈਂਦੇ ਹਾਂ, ਨਾਲ ਮੈਂ ਕਿਹਾ ਪੁੱਛ ਲੈਂਦੇ ਹਾਂ ਬਾਹਰ ਦਾ ਕੀ ਗਿਫਟ ਮੰਗਵਾਉਣਾ ਆ।
ਲਖਵਿੰਦਰ ਦੇਖ ਯਾਰ, ਤਾਂ ਇਹ ਫੋਨ ਕਰ ਲਿਆ ਯੂਨਿਟ ਨੂੰ ਕੀ ਆ ਭਤੀਸਿਆਂ ਵੀ ਪਿਆਰ ਹੈ ਤਾਂ ਇੰਨਾ ਕਰ ਲਿਆ, ਮੁਹੱਬਤ ਆ ਤੇਰੀ, ਫੋਨ ਹੀ ਬਹੁਤ ਹੋ ਗਿਆ, ਉਹੀ ਵਧੀਆ। ਹੁਣ ਮੰਗਾਉਣ ਨੂੰ ਤਾਂ ਕੋਈ ਗੱਲ ਨਹੀਂ ਹੈਗੀ, ਬਾਕੀ ਜੋ ਤੇਰੀ ਇੱਛਾ, ਹੁਣ ਤੈਨੂੰ ਜਵਾਬ ਵੀ ਨਹੀਂ ਦੇ ਸਕਦੇ। ਐਂ ਤਾਂ ਮਾਣ ਆ ਤੇਰੇ ਤੇ, ਮਾਣ ਆ ਤੇਰੇ ਤੇ, ਮਾਣ ਆ।
ਨਹੀਂ, ਫੇਰ ਵੀ ਥੋੜਾ ਬਹੁਤਾ ਚਲੋ ਮਰਜ਼ੀ ਆ ਤੁਹਾਡੀ, ਮੈਂ ਆਪਣੀ ਮਰਜ਼ੀ ਦਾ ਹੀ ਲਿਆਉਣਾ ਆ।
ਹੁਣ ਤੂੰ ਦੱਸ, ਤੂੰ ਮੇਰਾ ਉਹ ਭਤੀਜ, ਤੂੰ ਦੱਸ, ਆਪਾਂ ਮਾਪੇ ਆ ਤੇਰੇ, ਜੇ ਕੋਈ ਲੋੜ ਆ ਹੁਕਮ ਕਰ ਆ ਤੈਨੂੰ ਹਨਾ, ਜੇ ਤਾਂ ਕਈ ਵਾਰ ਫੀਸਾਂ ਫੂਸਾਂ ਹੋ ਜਾਂਦੀਆਂ ਜਾਂ ਹੋਰ ਹੋ ਜਾਂਦੀਆਂ ਨੇ ਹਨਾ।
ਨਹੀਂ, ਲੋੜ ਤਾਂ ਕਿਸੇ ਸ਼ੈ ਦੀ ਨਹੀਂ ਹੈਗੀ, ਥੋੜ੍ਹਾ ਜਿਹਾ ਕੰਮ ਸੀਗਾ ਬਸ ਤੁਹਾਡੇ ਨਾਲ।
ਹਾਂ ਦੱਸੋ, ਕੋਈ ਨਾ ਕੋਈ ਨਾ ਕੋਈ ਨਾ, ਬੇਝਿਜਕ।
ਕੰਮ ਏਦਾਂ ਆ, ਤੁਹਾਨੂੰ ਪਤਾ ਹੈ ਬੇਝਿਜਕੀ ਗੱਲ ਕਰਨੀ ਆ ਆਪਾਂ।
ਹਾਂਜੀ ਸਰ, ਹਾਂਜੀ
ਏਦਾਂ ਦਾ ਕੰਮ ਬੰਦਾ ਉਹਨੂੰ ਹੀ ਕਹਿੰਦਾ ਆ ਜਿੱਥੇ ਬੰਦੇ ਨੂੰ ਭਰੋਸਾ ਹੁੰਦਾ ਆ।
ਹਾਂਜੀ ਲਖਵਿੰਦਰ, ਹਾਂ
ਕੰਮ ਏਦਾਂ ਆ, ਮੈਂ ਕੀਤੇ ਹੋਏ ਆ ਥੋੜੇ ਜਿਹੇ ਪੈਸੇ ਸੇਵ ਸਾਈਡ ਤੇ ਆਪਣੇ ਅਲੱਗਾ ਹੀ। ਛੁੱਟੀ ਕੱਟਣੀ ਹੈ, ਤੁਹਾਨੂੰ ਪਤਾ ਹੈ ਇੱਧਰ ਉੱਧਰ ਆਉਣਾ ਜਾਣਾ ਪੈਂਦਾ ਰਿਸ਼ਤੇਦਾਰਾਂ ਕੋਲ, ਫਰੈਂਡ ਨਾਲ, ਤੇ ਬੰਦੇ ਦੇ ਖਰਚੇ ਵਾਧੂ ਹੋ ਜਾਂਦੇ ਆ।
ਹੂੰ ਹਾਂਜੀ,
ਇਸ ਕਰਕੇ ਮੈਂ ਅਲੱਗਾ ਹੀ ਪੈਸੇ ਸੇਵ ਕੀਤੇ ਹੋਏ ਆ, ਪੈਸੇ ਤੁਹਾਨੂੰ ਇੱਧਰੋਂ ਕਰਾਉਣੇ ਆ ਤੇ ਜਦ ਮੈਂ ਆਉਂਗਾ ਤੇ ਮੈਂ ਆਣ ਕੇ ਫਿਰ ਲੈ ਲੂੰਗਾ, ਜੇ ਮੇਰੇ ਆਉਣ ਤੋਂ ਪਹਿਲਾਂ।
ਇਹ ਤਾਂ ਕੁ ਇਹ ਤਾਂ ਕੁਦਰਤੀ ਗੱਲ ਆ, ਇਹ ਤਾਂ ਬਹੁਤ ਵਧੀਆ। ਦੇਖੋ ਸੇਵ ਤਾਂ ਕਰਨੇ ਚਾਹੀਦੇ ਵੀ ਨੇ, ਕੱਲ੍ਹ ਨੂੰ ਦੇਖੋ ਤੁਹਾਡੇ ਅਸੀਂ ਵਿਆਹ ਵੀ ਕਰਨੇ ਨੇ ਪੁੱਤ ਹਨਾ, ਤੇ ਮਕਾਨ ਵੀ ਬਣਾਉਣ ਤੋਂ ਦੇਖ ਲਓ ਤੁਹਾਡੇ ਰਹਿੰਦੇ ਨੇ ਸਾਰੇ। ਇਹ ਸਾਰਾ ਦੇਖੋ ਤੂੰ ਤਾਂ ਉਹੀ ਤਾਂ ਹੀ ਤੈਨੂੰ ਕਹਿਣਾ ਪਹਿਲਾਂ ਵੀ ਮਾਣ ਬਹੁਤ ਆ ਤੇਰੇ ਤੇ ਸਾਨੂੰ, ਵੀ ਸੇਵ ਜ਼ਰੂਰ ਕਰੋ ਪੈਸੇ। ਹਾਂ, ਅਸੀਂ ਤਾਂ ਤੇਰੇ ਨਾਲ ਹਿੱਕ ਤਾਣ ਕੇ ਖੜੇ ਆ ਰਾਜੇ, ਹਿੱਕ ਤਾਣ ਕੇ।
ਤੁਹਾਨੂੰ ਪਤਾ ਹੀ ਆ ਫਿਰ ਘਰਦੇ ਦਾ ਇੱਧਰ ਉੱਧਰ ਲਾ ਦਿੰਦੇ ਆ।
ਹਾਂਜੀ ਹਾਂ,
ਇਸ ਕਰਕੇ ਮੈਂ ਕਹਿੰਦਾ ਲਹਿਦਾ ਹੀ ਕੋਲ ਹੋਣੀ ਚਾਹੀਦੀ ਆ, ਫਿਰ ਬੰਦਾ ਇੱਥੇ ਆ ਕੇ ਕਿਸੇ ਕੋਲ ਪੈਸੇ ਮੰਗੇ ਛੁੱਟੀ ਕੱਟਣ ਲਈ, ਬੰਦਾ ਚੰਗਾ ਨਹੀਂ ਲੱਗਦਾ ਹੈਗਾ।
ਬਿਲਕੁਲ ਲਖਵਿੰਦਰ, ਹਾਂ
ਤੇ ਇਸ ਕਰਕੇ ਮੈਂ ਥੋੜ੍ਹੀ ਜਿਹੀ ਲਹਿਦਾ ਹੀ ਸੇਵ ਕੀਤੇ, ਉਹ ਪੈਸੇ ਤੁਹਾਨੂੰ ਮੈਂ ਇੱਧਰੋਂ ਕਰਾਉਣੇ ਆ।
ਹਾਂ ਹਾਂ।
ਤੇ ਤੁਸੀਂ ਆਪਣੇ ਕੋਲ ਰੱਖਿਓ ਤੇ ਮੈਂ ਆਣ ਕੇ ਲੈ ਲੂੰਗਾ। ਜੇ ਮੇਰੇ ਆਉਣ ਤੋਂ ਪਹਿਲਾਂ ਤੁਹਾਨੂੰ ਲੋੜ ਪੈ ਜੇ ਨਾ, ਤੇ ਬੇਝਿਜਕ ਤੁਸੀਂ ਖਰਚ ਲਿਓ, ਕੋਈ ਗੱਲ ਨਹੀਂ ਹੈਗੀ, ਘਰਾਂ ਵਾਲੀ ਗੱਲ ਆ।
ਨਹੀਂ ਦੇਖੋ ਬੇਟਾ, ਵਾਹਿਗੁਰੂ ਦੀ ਬਹੁਤ, ਲਖਵਿੰਦਰ, ਵਾਹਿਗੁਰੂ ਦੀ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ।
ਮੈਂ ਗੱਲ ਨਹੀਂ ਕਿਸੇ ਨੂੰ ਸ਼ੇਅਰ ਕਰਨੀ।
ਤੇਰੇ ਪੁੱਤ ਅਸੀਂ ਬੱਚਿਆਂ ਦੇ ਪੈਸੇ ਕਿਉਂ ਖਰਚਾਂਗੇ, ਤੇਰੇ ਸੰਭਾਲ ਕੇ ਰੱਖਾਂਗੇ ਪੁੱਤਰ।
ਨਹੀਂ ਨਹੀਂ, ਖਰਚਣ ਵਾਲੀ ਗੱਲ ਨਹੀਂ, ਮੈਂ ਵੈਸੇ ਗੱਲ ਕੀਤੀ ਹੈ, ਘਰ 'ਚ ਲੋੜ ਪੈ ਜੇ ਤਾਂ ਖਰਚ ਲਿਓ ਤੁਸੀਂ।
ਹਾਂ ਹਾਂ, ਨਹੀਂ ਨਹੀਂ ਕੋਈ ਨਾ ਰਾਜੇ, ਆਪਾਂ ਇਹ ਨਹੀਂ ਤੇਰਾ ਯਾਰ, ਲੈ ਤੇਰੀ ਅਮਾਨਤ ਆ, ਕੋਈ ਗੱਲ ਨਹੀਂ। ਬਾਕੀ ਮੈਂ ਆਪਣੇ ਭਰਾ ਨਾਲ ਵੀ ਗੱਲ ਕਰ ਲੂੰਗਾ ਵੀ ਲਖਵਿੰਦਰ ਨੇ ਪੈਸੇ ਜੇ ਤਾਂ ਏਕੜੇ ਰੱਖਣੇ ਨੇ ਮੇਰੇ ਕੋਲ, ਐਵੇਂ ਰੱਖ ਲਾ, ਆਪਣਾ ਕਿਹੜਾ ਕੁਛ ਵੱਖਰਾ ਵੰਡਿਆ ਹੋਇਆ ਬੇਟਾ ਕਿਸੇ ਚੀਜ਼ ਦਾ ਹਨਾ, ਆਪਣਾ ਪਰਿਵਾਰ ਆ ਲਖਵਿੰਦਰ ਪੁੱਤਰ।
ਫਿਰ ਵੀ ਅਕਾਊਂਟ 'ਚ ਕਰਾ ਦਾਂ ਪੈਸੇ?
ਹੈਂ ਮੈਂ ਹਾਂ ਕਰਾ ਦੋ ਕਰਾ ਦੋ, ਮੈਂ ਅਕਾਊਂਟ ਭੇਜਾਂ ਤੁਹਾਨੂੰ ਕਿ ਹੈਗਾ ਤੇਰੇ ਕੋਲ?
ਫਿਰ ਵੀ ਅਕਾਊਂਟ 'ਚ ਕਰਾ ਦਾਂ ਪੈਸੇ? ਨਹੀਂ ਹੈਗਾ, ਤੁਸੀਂ ਸੈਂਡ ਕਰ ਦਿਓ।
ਆਹੀ ਨੰਬਰ ਤੇ ਕਰਾਂ?
ਹਾਂਜੀ, ਇੱਥੇ ਹੀ ਕਰ ਦਿਓ।
ਬੋਲਿਓ ਕਿਹੜਾ ਨੰਬਰ ਆ ਤੁਹਾਡਾ? ਆਹਾ ਮੈਂ ਹਨਾ ਦੇਖਿਆ ਨਹੀਂਗਾ, ਚੈੱਕ, ਦੱਸੋ ਕਿਹੜਾ ਨੰਬਰ ਆ। ਇਹਦੇ ਉੱਤੇ ਪੈਸੇ ਬੇਟਾ ਆ ਜਾਣਗੇ ਐਵੇਂ ਤੁਹਾਡੇ?
ਨਹੀਂ, ਇਹ ਤੁਹਾਡੇ ਅਕਾਊਂਟ 'ਚ ਹੀ ਕਰਨੇ, ਤੁਸੀਂ ਅਕਾਊਂਟ ਸੈਂਡ ਕਰ ਦਿਓ।
ਆਹ ਨੰਬਰ ਤੇ ਭੇਜਾਂ ਨਾ, ਇਹ ਤੇ ਇਹ ਤੇ ਭੇਜਾਂ।